ਤਿਤਲੀਆਂ ਵਾਲੇ ਬਿਆਨ ਤੇ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਘੇਰਿਆ ਕਿ ਤੁਸੀਂ ਕਹਿ ਰਹੇ ਸੀ ਕਿ ਤਿਤਲੀ ਇਸ ਫੁੱਲ ਤੇ, ਉਸ ਫੁੱਲ ਤੇ, ਪਰ ਹੁਣ ਕਾਂਗਰਸੀਆਂ ਨੂੰ ਤੁਸੀਂ ਆਪਣੀ ਪਾਰਟੀ 'ਚ ਜੁਆਇਨ ਕਰ ਰਹੇ ਹੋ। ਇਹ ਤਿਤਲੀਆਂ ਨੂੰ ਤੁਸੀਂ ਚੋਣ ਮੈਦਾਨ 'ਚ ਉਤਾਰ ਰਹੇ ਹੋ। ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਰਹਿ ਗਏ ਤੁਹਾਡੇ ਵਰਕਰ, ਉਹ ਆਮ ਲੋਕ ਕਿੱਥੇ ਨੇ?
ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ ਤੇ। ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ।
ਇਹ ਬਿਆਨ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਸ ਤੋਂ ਬਾਅਦ ਰਾਜਾ ਵੜਿੰਗ ਔਰ ਸੁਖਪਾਲ ਸਿੰਘ ਖਹਿਰਾ ਜੰਮ ਕੇ ਵਰੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ।
ਦੋਸਤੋ, ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਜਿਹੜੀਆਂ ਅੱਠ ਲੋਕ ਸਭਾ ਦੀਆਂ ਸੀਟਸ ਕੱਲ ਆਮ ਆਦਮੀ ਪਾਰਟੀ ਨੇ ਅਨਾਉਂਸ ਕੀਤੀਆਂ। ਹਾਲਾਂਕਿ ਟਿਕਟਸ ਦੇਣੀਆਂ, ਸੀਟਾਂ ਦੇਣੀਆਂ ਹਰ ਪਾਰਟੀ ਦਾ ਆਪਣਾ ਅਧਿਕਾਰ ਖੇਤਰ ਆ, ਪਰੰਤੂ ਜੇ ਆਪਾਂ ਅੱਠ ਟਿਕਟਾਂ ਨੂੰ ਐਨਾਲਾਈਜ਼ ਕਰੀਏ, ਉਹਦੇ ਵਿੱਚ ਦੋ ਤਾਂ ਤਿਤਲੀਆਂ ਨੇ। ਇਹ ਤਿਤਲੀ ਸ਼ਬਦ ਮੈਂ ਭਗਵੰਤ ਮਾਨ ਦਾ ਹੀ ਵਰਤ ਰਿਹਾ ਕਿ ਮੇਰਾ ਯਾਰ ਤਿਤਲੀਆਂ ਵਰਗਾ, ਕਦੀ ਕਿਸ ਫੁੱਲ ਤੇ, ਕਦੀ ਕਿਸ ਫੁੱਲ ਤੇ। ਮਤਲਬ ਇਹਨਾਂ ਨੂੰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਦਸ ਸਾਲਾਂ ਦੇ ਵਿੱਚ ਆਪਣਾ ਕੋਈ ਯੋਗ ਉਮੀਦਵਾਰ ਨਹੀਂ ਲੱਭ ਰਹੇ, ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਉਮੀਦਵਾਰ ਪੁੱਟ-ਪੁੱਟ ਕੇ, ਉਹਨਾਂ ਦੀ ਡਿਫੈਕਸ਼ਨ ਕਰਾ ਕਰਾ ਕੇ ਇਹ ਤਿਤਲੀਆਂ ਪੇਸ਼ ਕਰ ਰਹੇ ਨੇ। ਜਲੰਧਰ ਲੋਕ ਸਭਾ ਵਿੱਚ ਯਾਦ ਰਹੇ ਕਿ ਜਦੋਂ ਜਿਮਨੀ ਚੋਣ ਹੋਈ ਸੀ, ਉਦੋਂ ਵੀ ਇਹਨਾਂ ਨੇ ਕਾਂਗਰਸ ਦੀ ਤਿਤਲੀ ਪੁੱਟੀ ਸੀ ਇੱਕ, ਤੇ ਉਸ ਨੂੰ ਸਰਕਾਰੀ ਤੰਤਰ ਦੇ ਨਾਲ ਜਿਮਨੀ ਚੋਣ ਜਿੱਤ ਗਏ ਸੀਗੇ। ਲੇਕਿਨ ਜਿਹੜੇ ਅੱਠ ਉਮੀਦਵਾਰ ਕੱਲ ਐਲਾਨੇ ਨੇ, ਇਹਨਾਂ ਵਿੱਚ ਜਿਹੜੀਆਂ ਤਿਤਲੀਆਂ ਕਾਂਗਰਸ ਦੀਆਂ ਤਾਜ਼ੀਆਂ ਪੁੱਟ ਕੇ ਲਿਆ ਕੇ ਖੜੀਆਂ ਕਰ ਲਈਆਂ। ਇੱਕ ਤਾਂ ਇਹ ਵਿਸ਼ਾ, ਜਦ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਹੁਣੇ ਹੁਣੇ ਖਬਰ ਆਈ ਆ ਕਿ ਸਾਡਾ ਇੱਕ ਇੱਕ ਤਿਤਲੀ ਹੋਰ ਪੁੱਟ ਲਈ ਕਾਂਗਰਸ, ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜਾ ਡਿਪਟੀ ਲੀਡਰ ਪੰਜਾਬ ਵਿਧਾਨ ਸਭਾ ਚ, ਐਮਐਲਏ ਹਲਕਾ ਚੱਬੇਵਾਲ ਤੋਂ, ਉਹਨੂੰ ਲਿਆਂਦਾ ਤੇ ਨਾਲ ਹੀ ਅਨਾਉਂਸ ਕਰਤਾ ਕਿ ਇਹ ਸਾਡਾ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਹੋਵੇਗਾ। ਤਿੰਨ ਤਿਤਲੀਆਂ ਹੋ ਗਈਆਂ ਤਾਜ਼ੀਆਂ ਇਸ ਇਲੈਕਸ਼ਨ, ਚੌਥੀ ਰਿੰਕੂ। ਤਾਂ ਅੱਗੇ ਆ ਜਾਓ ਤੁਸੀਂ, ਇਹਨਾਂ ਨੇ ਇੱਕ ਕਾਮੇਡੀਅਨ ਜਿਹੜਾ ਕਰਮਜੀਤ ਅਨਮੋਲ ਕੇ ਕੁਛ ਇਸ ਤਰ੍ਹਾਂ ਨਾਮ ਹੈਗਾ ਉਹਨਾਂ ਦਾ, ਉਹ ਠੀਕ ਹੈ, ਅੱਛਾ ਕਲਾਕਾਰ ਆ ਸਾਡਾ, ਕੋਈ ਗੱਲ ਨਹੀਂ ਹੈਗੀ, ਲੇਕਿਨ ਕਲਾਕਾਰਾਂ ਦੀ ਆਊਟਪੁੱਟ ਕੀ ਰਹਿ ਰਹੀ ਪੰਜਾਬ ਦੀ ਰਾਜਨੀਤੀ? ਸਨੀ ਦਿਓਲ ਨੇ ਉਹ ਹਸ਼ਰ ਕੀਤਾ ਸਾਡੇ ਪੰਜਾਬ ਦਾ, ਮਾਫ ਕਰਨਾ ਚੰਗਾ ਲੱਗਦਾ। ਭਗਵੰਤ ਮਾਨ ਦੀ ਜਿਹੜੀ ਜਿਹੜੀ ਉਸ ਦੀ ਇੱਕ ਦੂਜਿਆਂ ਨੂੰ ਟਿੱਚਰਾਂ ਕਰਨ ਦੀ ਬਹੁਤ ਛੋਟੇ ਪੱਧਰ ਦੀ ਇੱਕ ਜਿੱਦਾਂ ਗਲੀ ਲੈਵਲ ਦੀ, ਮੁਹੱਲਾ ਲੈਵਲ ਦੀ ਜਿਹੜੀ ਉਹ ਰਾਜਨੀਤੀ ਵਿਧਾਨ ਸਭਾ ਦੇ ਵਿੱਚ ਆਈ, ਤਿਤਲੀਆਂ ਦਾ ਸ਼ਬਦ ਭਗਵੰਤ ਮਾਨ ਸਿੰਘ ਜੀ ਤੁਸੀਂ ਕੱਢਿਆ ਸੀਗਾ, ਹੁਣ ਢੁੱਕ ਗਿਆ ਤੁਹਾਡੇ ਉੱਤੇ। ਤਾਜੀ ਲਿਸਟ ਵਿੱਚ ਤੁਸੀਂ ਤਿੰਨ ਤਿਤਲੀਆਂ ਲੈ ਆਂਦੀਆਂ ਨੇ, ਤਿੰਨ ਹੋ ਗਈਆਂ ਤੁਹਾਡੀਆਂ, ਤੇ ਚੌਥਾ ਹੋ ਗਿਆ ਤੁਹਾਡਾ ਕਾਮੇਡੀਅਨ। ਔਰ ਉਹਨੂੰ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਜੀ ਮੈਂ ਆਪਣਾ ਹਲੇ ਸਾਰਾ ਕੰਮਕਾਰ ਪੋਸਟਪੋਨ ਕੀਤਾ, ਮੈਂ ਡੇਟਾਂ ਪੋਸਟਪੋਨ ਕਰਤੀ। ਇਹਦਾ ਮਤਲਬ ਕਲਾਕਾਰੀ ਨਹੀਂ ਛੱਡੇਗਾ ਨਾ ਉਹ, ਆਪਣੀ ਫਿਲਮਾਂ, ਆਪਣੇ ਗੀਤ ਸੰਗੀਤ ਉਹਦਾ ਕਮਾਈ ਦਾ ਸਾਧਨ ਹੈਗਾ ਵਾ।
ਤੋਂ ਸੇਮ ਸਿਚੁਏਸ਼ਨ ਚ ਆ ਜਾਣਗੇ। ਇੱਕ ਤਾਂ ਹੋ ਗਿਆ ਜੀ ਇਹ ਕਮੇਡੀਅਨ, ਪੰਜ ਸਿਟਿੰਗ ਸਿਟਿੰਗ ਮਿਨਿਸਟਰਸ। ਤੁਸੀਂ ਅੰਦਾਜ਼ਾ ਲਾ ਲਓ ਕਿ ਐਮਐਲਏ ਵੀ ਇਹੀ ਬੰਦੇ, ਅਹ, ਕੁਲਦੀਪ ਧਾਲੀਵਾਲ ਔਰ ਮੀਤ ਹੇਅਰ ਤੇ ਲਾਲਜੀਤ ਭੁੱਲਰ, ਐਮਐਲਏ ਵੀ ਇਹਨਾਂ ਨੂੰ ਬਣਾਇਆ ਗਿਆ, ਫਿਰ ਮਿਨਿਸਟਰ ਇਹਨਾਂ ਨੂੰ ਬਣਾਇਆ ਗਿਆ, ਤੇ ਹੁਣ ਲੋਕ ਸਭਾ ਦੇ ਵਿੱਚ ਵੀ ਇਹੀ ਉਮੀਦਵਾਰ ਹੋਣਗੇ। ਤਾਂ ਹੁਣ ਮੇਰਾ ਸਵਾਲ ਸਾਡੇ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਜਜ਼ਬਾਤੀ, ਇਮੋਸ਼ਨਲ, ਸੈਂਟੀਮੈਂਟਲ ਵੋਲੰਟੀਅਰਸ ਨਾਲ, ਕਿਉਂਕਿ ਮੈਂ ਕੰਮ ਕੀਤਾ ਨਾ ਇਹਨਾਂ ਨਾਲ, ਮੈਨੂੰ ਪਤਾ ਇਹਨਾਂ 'ਚ ਬਹੁਤ ਅੱਛੇ ਲੋਕ ਵੀ ਹੈਗੇ ਨੇ। ਇਹ ਨਹੀਂ ਕਿ ਸਾਰੇ ਭੇਡਾਂ ਨੇ, ਸਾਰੇ ਸੋਸ਼ਲ ਮੀਡੀਆ ਤੇ ਆਣ ਕੇ ਲੜ ਰਹੇ ਨੇ, ਗਾਲਾਂ ਕੱਢ ਰਹੇ ਨੇ। ਉਹ ਵੀ ਵਰਗ ਹੈਗਾ ਇੱਕ, ਉਹ ਤਾਂ ਹੈਗਾ ਬਿਲਕੁਲ ਅੰਧ ਭਗਤ, ਲੇਕਿਨ ਬਹੁਤ ਸਾਰੇ ਅੱਛੇ ਜਿਨ੍ਹਾਂ ਨੇ ਆਪਣੇ ਕੰਮਕਾਰ ਛੱਡੇ, ਜਿਨ੍ਹਾਂ ਨੇ ਖੇਤੀਆਂ ਛੱਡੀਆਂ, ਜਿਨ੍ਹਾਂ ਨੇ ਕਈਆਂ ਨੇ ਆਪਣੀ ਸਿਟੀਜ਼ਨਸ਼ਿਪ ਛੱਡੀ, ਪੰਜਾਬ ਚ ਆਏ, ਇਹਨਾਂ ਲਈ ਬਹੁਤ ਮਿਹਨਤ ਕੀਤੀ, ਬਸਤੇ ਚੱਕੇ, ਦਰੀਆਂ ਵਿਛਾਈਆਂ, ਪਰਚੇ ਦਰਜ ਕਰਾਏ, ਪਿੰਡ 'ਚ ਦੁਸ਼ਮਣੀ ਪਾ ਲਈ, ਉਹ ਕਿੱਥੇ ਨੇ ਤੁਸੀਂ? ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਹਾਡੀ ਵਾਰੀ ਕਿੱਦਣ ਆਵੇਗੀ? ਮਤਲਬ ਤਿਤਲੀਆਂ ਦੀ ਵਾਰੀ ਆਵੇਗੀ, ਰਿੰਕੂ ਦੀ, ਫਿਰ ਆਪਣੇ ਤੁਹਾਡੇ ਹੁਣੇ ਤਾਜੇ ਰਾਜਕੁਮਾਰ ਚੱਬੇਵਾਲ ਦੀ। ਪਹਿਲਾਂ ਤਿਤਲੀਆਂ ਦੀ ਵਾਰੀ ਆਵੇਗੀ, ਡਿਫੈਕਟਰਸ ਦੀ ਵਾਰੀ ਆਵੇਗੀ, ਤੇ ਫਿਰ ਉਸ ਤੋਂ ਬਾਅਦ ਮੰਤਰੀਆਂ ਦੀ ਆਵੇਗੀ, ਤੇ ਫਿਰ ਜਾ ਕੇ ਉਹ ਸੋਚਣਗੇ ਕੋਈ ਆਮ ਆਦਮੀ। ਹੁਣ ਆ ਜਾਓ ਪਿੱਛੇ ਕਿ ਆਮ ਆਦਮੀ ਪਾਰਟੀ ਦਾ ਆਈਡੀਓਲੋਜੀ ਕੀ ਹੈ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਨੇ ਜੋ ਅੰਨਾ ਹਜ਼ਾਰੇ ਮੂਵਮੈਂਟ ਚੋਂ ਪੈਦਾ ਹੋਏ, ਉੱਥੇ ਉਹਨਾਂ ਨੇ ਗੱਲ ਵਾਅਦਾ ਕੀਤਾ ਕਿ ਅਸੀਂ ਤਾਂ ਯਾਰ ਇੱਕ ਸਧਾਰਨ ਬੰਦਿਆਂ ਦੀ ਪਾਰਟੀ ਬਣ ਕੇ ਚੱਲਾਂਗੇ, ਆਮ ਜਿਹੇ ਬੰਦੇ ਲਿਆਇਆ ਕਰਾਂਗੇ, ਅਸੀਂ ਵੀਆਈਪੀ ਕਲਚਰ ਸ਼ਨ ਕਰਾਂਗੇ, ਅਸੀਂ ਗੱਡੀਆਂ ਮੋਟਰਾਂ ਨਹੀਂ ਲਵਾਂਗੇ, ਅਸੀਂ ਘਰ ਕੋਠੀਆਂ ਨਹੀਂ ਲਵਾਂਗੇ, ਅਸੀਂ ਸਿਕਿਉਰਿਟੀ ਗਾਰਡ ਨਹੀਂ ਲਵਾਂਗੇ। ਪਹਿਲਾਂ ਤਾਂ ਉਹ ਰੱਜ ਕੇ ਤੋੜਿਆ। ਅੱਜ ਅਰਵਿੰਦ ਕੇਜਰੀਵਾਲ ਕੋਲ ਦੋ Z plus securities ਹੈ, ਇੱਕ ਨੈਸ਼ਨਲ ਲੈਵਲ ਤੇ, ਇੱਕ ਪੰਜਾਬ ਦੇ ਕਮਾਂਡੋ, ਦੋ ਦੋ ਕਰੋੜ ਦੀਆਂ ਗੱਡੀਆਂ ਤੇ ਚੱਲ ਰਹੇ ਨੇ। ਔਰ ਪੰਜਾਬ ਦੇ ਵਿੱਚ ਭਗਵੰਤ ਮਾਨ ਦੇ ਕੋਲ ਇੱਕ ਹਜ਼ਾਰ ਤੋਂ ਉੱਤੇ ਸਿਕਿਉਰਿਟੀ ਪੈਰਾਫਰਨੇਲੀਆ ਹੈ। ਉਹਦੀ ਮਾਤਾ ਜੀ ਕੋਲ ਅਲੱਗ ਨੇ, ਉਹਦੀ ਭੈਣ ਜੀ ਕੋਲ ਅਲੱਗ ਨੇ, ਉਹਦੀ ਜਿਹੜੀ ਘਰੋਂ ਹੈਗੀ ਬੀਬੀ ਡਾਕਟਰ ਗੁਰਪ੍ਰੀਤ ਕੌਰ, ਉਹਦੇ ਕੋਲ ਅਲੱਗ ਨੇ, ਤੇ ਇਹਦੇ ਕੋਲ ਇੰਨੀ ਸ਼ਾਨੋ ਸ਼ੌਕਤ ਹੈ, ਜਦੋਂ ਕਿਤੇ ਜਾਂਦੇ ਨੇ ਸਾਰਾ ਸ਼ਹਿਰ ਬੰਦ ਕਰ ਦਿੰਦੇ ਨੇ, ਕਰਫਿਊ ਲਾ ਦਿੰਦੇ ਨੇ, ਇੱਕ ਸੌ ਚੁਤਾਲੀ ਲਾ ਦਿੰਦੇ ਨੇ। ਕੱਲ ਤੁਸੀਂ ਦੇਖਿਆ ਸਾਰੇ ਜਦੋਂ ਗਏ ਨੇ ਕਿਸੇ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ, ਸ਼ਾਇਦ ਫਰੀਦਕੋਟ ਸੀਗਾ, ਤੇ ਸਾਡੇ ਪੱਤਰਕਾਰਾਂ ਨੇ ਜਿਹੜੇ ਆਰਗੈਨਿਕ ਮੀਡੀਆ ਉਹਨਾਂ ਨੇ ਦਿਖਾਤਾ ਸਾਰਾ ਕੁਝ। ਮਤਲਬ ਰੱਜ ਕੇ ਧੱਜੀਆਂ ਉਡਾਈਆਂ ਆਪਣੇ ਹੀ ਉਸ ਵੀਆਈਪੀ ਕਲਚਰ ਦੇ ਵਾਅਦੇ ਦੀਆਂ, ਗੱਡੀਆਂ ਮੋਟਰਾਂ ਦੀਆਂ, ਕੋਠੀਆਂ ਕਾਰਾਂ ਦੀਆਂ। ਇੰਨਾ ਤਾਂ ਸ਼ਾਨੋ ਸ਼ੌਕਤ ਯਾਰ, ਜਿੰਨਾ ਮਰਜ਼ੀ ਕਹੀ ਚਲੋ, ਕੈਪਟਨ ਅਮਰਿੰਦਰ ਸਿੰਘ ਜਿਹੜਾ ਅਸਲ ਰਜਵਾੜਾ ਸੀਗਾ ਜਾਂ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਜਿਹੜੇ ਅਰਸੇ ਤੋਂ ਰਾਜਨੀਤੀ ਸੀਗੇ, ਇੰਨਾ ਤਾਂ ਇੰਨੀ ਸ਼ਾਨੋ ਸ਼ੌਕਤ, ਇੰਨਾ ਤਾਂ
ਤੇ ਇਹ ਵੀ ਕਹਿ ਦਿੱਤਾ ਕਿ ਕਮੇਡੀਅਨ ਨੂੰ ਤੁਸੀਂ ਚੋਣ ਮੈਦਾਨ ਵਿੱਚ ਉਤਾਰ ਰਹੇ ਹੋ ਔਰ ਕਿਸ ਮੂੰਹ ਨਾਲ ਤੁਸੀਂ ਵੋਟਾਂ ਮੰਗੋਗੇ? ਔਰ ਜੰਮ ਕੇ ਵਰੇ ਨੇ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ।